ਸਰਹੱਦ ਨਜ਼ਦੀਕ ਘੁੰਮ ਰਹੇ ਇੱਕ ਸ਼ੱਕੀ ਵਿਅਕਤੀ ਨੂੰ ਸਰਹੱਦ ਤੇ ਤੈਨਾਤ ਬੀਐਸਐਫ ਦੀ ਇੱਕ ਸੌ ਤਿਰਾਸੀ ਬਟਾਲੀਅਨ ਦੇ ਜਵਾਨਾਂ ਦੇ ਵੱਲੋਂ ਕਾਬੂ ਕੀਤਾ ਗਿਆ, ਜਿਸ ਦੇ ਕੋਲੋਂ ਬਿਨਾਂ ਸਿਮ ਦੇ ਇੱਕ ਮੋਬਾਇਲ ਫੋਨ ਮਿਲਿਆ, ਜਿਸ ਤੋਂ ਬਾਅਦ ਬੀਐਸਐਫ ਦੇ ਵੱਲੋਂ ਉਸ ਸ਼ੱਕੀ ਵਿਅਕਤੀ ਦੀ ਗਹਿਰਾਈ ਦੇ ਨਾਲ ਪੁੱਛਗਿੱਛ ਕਰਨ ਤੋਂ ਬਾਅਦ ਉਸ ਨੂੰ ਥਾਣਾ ਅਜਨਾਲਾ ਦੀ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਥਾਣਾ ਅਜਨਾਲਾ ਦੇ ਮੁਖੀ ਸਬ ਇੰਸਪੈਕਟਰ ਲਖਵਿੰਦਰ ਸਿੰਘ ਨੇ ਦੱਸਿਆ ਕਿ ਬੀਐਸਐਫ ਜਵਾਨਾਂ ਵੱਲੋਂ ਉਹਨਾਂ ਨੂੰ ਇੱਕ ਸ਼ੱਕੀ ਵਿਅਕਤੀ ਹਵਾਲੇ ਕੀਤਾ ਗਿਆ ਹੈ, ਜਿਸ ਦੀ ਫਿਲਹਾਲ ਕੋਈ ਵੀ ਪਹਿਚਾਣ ਨਹੀਂ ਹੋ ਪਾਈ ਹੈ। ਉਹਨਾਂ ਦੱਸਿਆ ਕਿ ਬੀਐਸਐਫ ਜਵਾਨਾਂ ਮੁਤਾਬਿਕ ਉਸ ਸ਼ੱਕੀ ਵਿਅਕਤੀ ਦੇ ਕੋਲ ਬਿਨਾਂ ਸਿਮ ਵਾਲਾ ਮੋਬਾਇਲ ਫੋਨ ਮਿਲਿਆ। ਇਸ ਤੋਂ ਇਲਾਵਾ ਕੋਈ ਵੀ ਹੋਰ ਸ਼ੱਕੀ ਵਸਤੂ ਨਹੀਂ ਮਿਲੀ ਹੈ। ਉਹਨਾਂ ਵੱਲੋਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਜਲਦ ਹੀ ਸ਼ੱਕੀ ਵਿਅਕਤੀ ਦੀ ਪਛਾਣ ਵੀ ਕੀਤੀ ਜਾਵੇਗੀ।
ਐਫ ਦੀ ਨਾ ਇੱਕ ਸੀ ਕੰਪਨੀ ਆ ਬੀਓਪੀ ਭੈਣੀ ਬਾਰਡਰ ਤੇ, ਉਹਨਾਂ ਦੇ ਵੱਲੋਂ ਨਾ ਇੱਕ ਜਿਹੜੇ ਇਹਨਾਂ ਦੇ ਨਾ ਕਮਾਂਡੈਂਟ ਹੈਗੇ ਨਾ ਯੂਨਿਟ ਦੇ, ਉਹ ਹੈਗੇ ਆ ਸਰਦਾਰ ਮਾਨ ਸਿੰਘ, ਤੇ ਨਾਲ ਇਹਨਾਂ ਦੇ ਐਡਜੂਟੈਂਟ ਹੈਗੇ ਆ ਸ਼੍ਰੀ ਪੁਸ਼ਪਿੰਦਰ। ਇਹਨਾਂ ਦੀ ਜਿਹੜੀ ਪੁਲਿਸ, ਇਹਨਾਂ ਦੀ ਨਾਲ ਇੱਕ ਵੱਖਰੀ ਪੁਲਿਸ ਪਾਰਟੀ, ਜਿੱਦਾਂ ਬਟਾਲੀਅਨ ਨੂੰ ਨਾ ਇੱਕ ਪੁਲਿਸ ਪਾਰਟੀ ਏਐਸਆਈ ਮਨਿੰਦਰ ਸ਼ਰਮਾ ਦੇ ਨਾਲ ਉਹਦੇ ਸਾਥੀ ਕਰਮਚਾਰੀ ਜਿਹੜੇ ਆ ਉਹ ਗਸ਼ਤ ਕਰਦੇ ਆ, ਪੈਟਰੋਲਿੰਗ ਕਰਦੇ ਆ ਬਾਰਡਰ ਦੀ ਫਿਨਿਸ਼ਿੰਗ ਦੇ ਲਾਗੇ ਲਾਗੇ। ਇਹਨਾਂ ਨੂੰ ਨਾ ਅੱਜ ਹੀ ਬਾਰਾਂ ਵੀਹ ਆਵਰਸ ਵੇਲੇ ਨਾ ਇੱਕ ਸ਼ੱਕੀ ਬੰਦਾ ਜਿਹੜਾ ਇਹਨਾਂ ਨੂੰ ਮਿਲਿਆ ਵਾ। ਉਹ ਜਿਹੜਾ ਸ਼ੱਕੀ ਬੰਦਾ ਵਾ, ਉਹਨਾਂ ਨੂੰ ਉਹਨਾਂ ਨੇ ਉਹਦੇ ਕੋਲ ਪੁੱਛਗਿੱਛ ਕੀਤੀ ਆ। ਉਹਨਾਂ ਮੁਤਾਬਕ ਵੀ ਤੇ ਸਾਡੇ ਕੋਲ ਵੀ ਲਿਆਂਦਾ, ਅਸੀਂ ਵੀ ਪੁੱਛਗਿੱਛ ਕੀਤੀ, ਉਹ ਬੋਲਦਾ ਨਹੀਂਗਾ ਤੇ ਨਾ ਹੀ ਉਹ ਆਪਣਾ ਨਾਂ ਦੱਸਦਾ ਵਾ, ਹੈਗਾ ਨਾਮਾਲੂਮ ਵੀ ਆ, ਨਾ ਇਹ ਤਸਦੀਕ ਨਹੀਂ ਹੁੰਦਾ ਵੀ ਇਹਦੀ ਰੈਜ਼ੀਡੈਂਸ ਕਿੱਥੇ, ਇਹਦਾ ਸਨ ਆਫ ਕਿੱਥੇ ਆ। ਇਹਦੇ ਕੋਲੋਂ ਨਾ ਇੱਕ ਵਿਦਆਊਟ ਸਿਮ ਇੱਕ ਸਾਦਾ ਮੋਬਾਈਲ ਮਿਲਿਆ ਵਾ। ਮੋਬਾਈਲ ਜਿਹੜਾ ਵਾ ਉਹ ਵਰਕਿੰਗ ਵੀ ਨਹੀਂ ਕਰਦਾ ਤੇ ਨਾ ਉਸ ਨਾ ਉਹਦੀ ਸਿਮ ਆ। ਉਹਨੇ ਕਿੱਥੋਂ ਲਿਆ, ਕੀ ਲਿਆ ਵਾ, ਵੇਖਣ ਨੂੰ ਕੰਡੀਸ਼ਨ 'ਚ ਮਤਲਬ ਵੀ ਇਹ ਸਾਬਤ ਨਹੀਂ ਹੁੰਦਾ ਵੀ ਇਹ ਪੰਜਾਬੀ ਆ, ਇਹ ਕੌਣ ਹੈ, ਕਿੱਦਾਂ ਦਾ ਵਾ। ਪੁੱਛਗਿੱਛ ਜਿਹੜੀ ਆ ਬਾਕੀ ਜਿਹੜੀ ਰਹਿੰਦੀ ਪੁੱਛਗਿੱਛ ਲਈ ਬੀਐਸਐਫ ਨੇ ਪੁੱਛਗਿੱਛ ਕਰਨ ਤੋਂ ਬਾਅਦ ਸਾਡੇ ਹੈਂਡਓਵਰ ਕਰਤਾ ਵਾ। ਅਸੀਂ ਇਹਨੂੰ ਕਾਨੂੰਨੀ ਪ੍ਰਕਿਰਿਆ ਦੇ ਨਾਲ ਡੀਡੀਆਰ ਐਂਟਰੀ ਪਾ ਕੇ ਅਸੀਂ ਇਹਨੂੰ ਲੈ ਲਿਆ ਵਾ। ਹੁਣ ਅਸੀਂ ਇਹਨੂੰ ਪੁੱਛਗਿੱਛ ਕਰਾਂਗੇ। ਪੁੱਛਗਿੱਛ ਕਰਨ ਤੋਂ ਬਾਅਦ ਐਸਡੀਐਮ ਸਾਹਿਬ ਦੇ ਪੇਸ਼ ਕਰਾਂਗੇ। ਜੋ ਇਹਦੇ ਦੇ ਆਰਡਰ ਹੋਣਗੇ, ਉਸ ਆਰਡਰ ਮੁਤਾਬਕ ਇਹਦੀ ਕੰਪਲਾਈਂਸ ਕਰਕੇ ਇਹਨੂੰ।